ਬਹੁਤ ਵਧੀਆ ਧੰਦਾ ਹੋ ਰਿਹਾ ਜੀ ਇਸ ਟਾਈਮ, ਜੋ ਚਾਈਨਾ ਡੋਰ ਬੰਦ ਕਰਕੇ ਇਸਦੀ 40% ਤੋਂ ਵੱਧ ਡਿਮਾਂਡ ਇਹਦੀ ਜ਼ਿਆਦਾ ਵਧੀਆ ਇਸ ਵਾਰ ਧਾਗੇ ਡੋਰ ਦੀ। ਨਾਲੇ ਇਸ ਵਾਰ ਦੁਕਾਨਦਾਰਾਂ ਨੂੰ ਜ਼ਿਆਦਾ ਫਾਇਦਾ ਹੋ ਰਿਹਾ। ਪਹਿਲਾਂ ਤਾਂ ਤੁਸੀਂ ਐਂ ਦਾ ਲਾ ਲਓ, ਜਿਹੜਾ 300 ਰੁਪਏ ਦੀ ਝਰਖੜੀ ਸੀਗੀ ਇਸ ਟਾਈਮ ਚਾਈਨਾ ਡੋਰ ਦੀ, ਉਹ ਇਸ ਟਾਈਮ 600 ਰੁਪਏ ਧਾਗਾ ਡੋਰ ਲੈ ਕੇ ਜਾ ਰਹੇ ਦੁਕਾਨਦਾਰ ਜੀ। ਸਾਰੇ ਦੁਕਾਨਦਾਰ ਵੀ ਖੁਸ਼ ਨੇ ਜਿਹੜੀ ਚਾਈਨਾ ਡੋਰ ਬੰਦ ਹੋ ਗਈ ਇਹਦੇ ਕਰਕੇ ਵੀ ਹੁਣ ਸਾਰੀ ਕੋਟਨ ਧਾਗਾ ਸਾਰਾ, ਸਾਰੀ ਤਰ੍ਹਾਂ ਦਾ ਪਾਂਡਾ, ਸਾਰੀ ਤਰ੍ਹਾਂ ਹੋਰ ਝਰਖੜੀਆਂ 'ਚ, ਗਿੱਟੂਆਂ 'ਚ ਉਹ ਕਾਫੀ ਤਰ੍ਹਾਂ ਦੀ ਵੈਰਾਈਟੀ ਆਈ ਹੋਈ ਹੈ ਇਸ ਵਾਰ। ਪਾਂਡਾ ਡੋਰ ਹੈ, ਕਾਫੀ ਝਰਖੜੀਆਂ ਦੇ ਵਿੱਚ ਹੈ, ਗੁੱਟੇ ਵਿੱਚ ਹੈ, ਮੋਨੋਕਾਈਟ ਹੈ, ਸਕਾਈ ਕਿੰਗ ਹੈ, ਰੈੱਡ ਪਾਂਡਾ ਹੈ, ਕਾਫੀ ਤਰ੍ਹਾਂ ਦੇ ਬ੍ਰਾਂਡ ਨੇ ਜੋ ਨਵੀਆਂ ਤਰ੍ਹਾਂ ਇਸ ਇੰਡੀਅਨ ਡੋਰਾਂ ਸਾਰੀਆਂ ਕਾਫੀ ਤਰ੍ਹਾਂ ਦੀ ਆ ਚੁੱਕੀਆਂ ਨੇ ਇਸ ਵਾਰ। ਹਾਂ ਬਿਲਕੁਲ, ਇਹ ਵੀ ਹੈ ਵੀ ਨਾਲ ਬਸੰਤ ਪੰਚਮੀ ਦਾ ਤਿਉਹਾਰ ਆ ਗਿਆ, ਨਾਲ ਵੈਲੈਂਟਾਈਨ ਡੇ ਦਾ ਦਿਨ ਹੈ, ਉਦੋਂ ਬੱਚੇ ਛੁੱਟੀ ਦਾ ਤਿਉਹਾਰ ਛੱਡ ਕੇ ਇਸ ਕਰਨੀ ਸਾਰੇ ਪਤੰਗਾ ਡੋਰਾਂ ਕਰਨੀ ਜ਼ਿਆਦਾ ਹੋ ਰਹੇ ਨੇ।
ਸਰ, ਹੁਣ ਜਿਹੜੀ ਚਾਈਨਾ ਡੋਰ ਦੀ ਹੈ ਨਾ, ਪਹਿਲਾਂ ਨਾਲੋਂ ਇਹਦੀ ਬਹੁਤ ਮੰਗ ਘਟ ਚੁੱਕੀ ਹੈ। ਅਸੀਂ ਆਪਦੇ ਯਾਰਾਂ ਮਿੱਤਰਾਂ ਦੋਸਤਾਂ ਖਾਤਰ 4-5 ਗੁੱਟ ਲੈ ਕੇ ਚੱਲੇ ਆ ਤੇ ਉਹਨਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਚਾਈਨਾ ਨਾ ਡੋਰ ਵਰਤੋ, ਧਾਗਾ ਡੋਰ ਵਰਤੋ। ਇਹਦੇ ਨਾਲ ਸਾਨੂੰ ਵੀ ਜਾਨ ਨੂੰ ਨੁਕਸਾਨ ਆ, ਬੱਚਿਆਂ ਦੀਆਂ ਵੀ ਉਂਗਲਾਂ ਵੱਢੀਆਂ ਜਾਂਦੀਆਂ ਨੇ, ਚੜਾਉਣ ਵਾਲੇ ਦੇ ਤਾਂ ਨੁਕਸਾਨ ਹੋਣਾ ਹੀ ਹੋਣਾ, ਬਲਕਿ ਜਿਹੜੇ ਦੂਜੇ ਆਮ ਜਿਹੜੇ ਲੋਕ ਲੰਘਦੇ ਆ ਉਹਨਾਂ ਦੇ ਵੀ ਗਲਾਂ ਵਿੱਚ ਫਸ ਕੇ ਗਲ ਵੀ ਕੱਟਿਆ ਜਾ ਸਕਦਾ ਤੇ ਬਹੁਤ ਹੀ ਪੰਛੀਆਂ ਦਾ, ਜਾਨਵਰਾਂ ਦਾ ਇਹਦੇ ਨਾਲ ਨੁਕਸਾਨ ਹੋ ਰਿਹਾ ਜੀ। ਜਿਹੜੇ ਅੱਜ ਵੀ ਇਹ ਪਲਾਸਟਿਕ ਚਾਈਨਾ ਜੋ ਡੋਰ ਵੇਚ ਰਹੇ ਹਨ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਨਹੀਂ, ਅੱਜ ਕੱਲ੍ਹ ਬਹੁਤ ਰੁਝਾਨ ਹੈ ਜੀ, ਚਾਈਨਾ ਦੀ ਡੋਰ ਬੰਦ ਹੋ ਚੁੱਕੀ ਹੈ ਤੇ ਧਾਗੇ ਦਾ ਬਹੁਤ ਰੁਝਾਨ ਹੈ। ਇਹਦੇ ਹਰ ਇੱਕ ਬੰਦਾ ਬੱਚੇ ਤੋਂ ਲੈ ਕੇ ਵੱਡੇ ਤੱਕ ਇਸ ਨੂੰ ਮਨਾ ਰਿਹਾ। ਬਹੁਤ ਹੀ ਖੁਸ਼ੀ ਦਾ ਤਿਉਹਾਰ ਹੁੰਦਾ ਇਹ। ਬਹੁਤ ਵਿਕ ਰਹੀ ਹੈ ਧਾਗਾ। ਅਸੀਂ ਵੀ ਖੁਸ਼ ਹੈ ਇਹਦੇ 'ਚ ਚਾਈਨਾ ਬੰਦ ਹੋ ਚੁੱਕੀ। ਚਾਈਨਾ ਨਾਲ ਤਾਂ ਨੁਕਸਾਨ ਹੀ ਹੁੰਦਾ ਸੀ ਜੀ। ਆ ਧਾਗੇ ਦਾ ਤਾਂ ਬਹੁਤ ਰੁਝਾਨ ਹੈ, ਬਹੁਤ ਹੀ ਫਾਇਦਾ ਹੈ ਦੁਕਾਨਾਂ ਨੂੰ ਲੈ ਕੇ ਬੱਚਿਆਂ ਨੂੰ ਵੀ ਹੈ।
ਹਾਂਜੀ ਬਿਲਕੁਲ, ਬਹੁਤ ਜ਼ਿਆਦਾ। ਜੋ ਮਾਪੇ ਸਮਝਦਾ ਇਸ ਗੱਲ ਨੂੰ, ਐਜੂਕੇਟਡ ਪਰਸਨ ਨੇ, ਉਹ ਆਪਣੇ ਬੱਚਿਆਂ ਨੂੰ ਕਹਿ ਰਹੇ ਆ ਕਿ ਆਪਾਂ ਚਾਈਨਾ ਡੋਰ ਦਾ ਇਸਤੇਮਾਲ ਨਹੀਂ ਕਰਨਾ। ਬਾਕੀ ਜੋ ਪ੍ਰਸ਼ਾਸਨ ਦੀ ਸਖਤੀ ਹੈ, ਉਹਨਾਂ ਨੇ ਕਿਹਾ ਕਿ ਅਸੀਂ ਚੜ੍ਹਾਉਣ ਵਾਲਿਆਂ ਦੇ ਉੱਤੇ ਕਾਰਵਾਈ ਕਰਾਂਗੇ, ਤਾਂ ਉਸ ਦੇ ਨਾਲ ਵੀ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਪਿਆ। ਪਹਿਲਾਂ ਇਹ ਕਾਰਵਾਈ ਸਿਰਫ ਦੁਕਾਨਦਾਰਾਂ ਤੇ ਹੀ ਹੁੰਦੀ ਸੀ, ਜਿਸ ਕਾਰਨ ਖਾਲੀ ਦੁਕਾਨਦਾਰ ਹੀ ਇਸ ਗੱਲ ਲਈ ਸਮਝਦਾ ਸੀ, ਬਟ ਚੜ੍ਹਾਉਣ ਵਾਲੇ ਨੂੰ ਕੋਈ ਫਰਕ ਨਹੀਂ ਸੀ ਪੈਂਦਾ। ਪਰ ਹੁਣ ਜਦੋਂ ਦਾ ਪ੍ਰਸ਼ਾਸਨ ਨੇ ਇਹ ਗੱਲ ਕਹੀ ਹੈ ਕਿ ਅਸੀਂ ਚੜ੍ਹਾਉਣ ਵਾਲਿਆਂ ਤੇ ਵੀ ਬਰਾਬਰ ਦੀ ਕਾਰਵਾਈ ਕਰਾਂਗੇ, ਤਾਂ ਜੋ ਉਹਨਾਂ ਦੇ ਪੇਰੈਂਟਸ ਸਮਝਦਾਰ ਨੇ, ਉਹ ਉਹਨਾਂ ਨੂੰ ਰੋਕਦੇ ਨੇ ਕਿ ਆਪਾਂ ਇਹ ਚੀਜ਼ ਯੂਜ਼ ਨਹੀਂ ਕਰਨੀ। ਜਿਹੜਾ ਵਪਾਰ ਹੈ ਉਹ ਬਹੁਤ ਜ਼ਿਆਦਾ ਫਰਕ ਪੈ ਚੁੱਕਿਆ। ਪਹਿਲਾਂ ਤਾਂ ਸਾਡੇ ਕੋਲੇ ਚਰਖੜੀਆਂ ਬਿਲਕੁਲ ਵੀ ਨਹੀਂ ਸੀ ਵਿਕਦੀਆਂ, ਜਿਸ ਕਾਰਨ ਕਾਰੀਗਰ ਬਿਲਕੁਲ ਮੰਦੀ ਦੀ ਮਾਰ 'ਚ ਆ ਚੁੱਕੇ ਸੀ ਤੇ ਉਹ ਕੰਮ ਵੀ ਆਪਦਾ ਛੱਡ ਚੁੱਕੇ ਸੀ। ਪਰ ਹੁਣ ਦੁਬਾਰਾ ਇਹ ਜੋ ਮਾਂਝਾ ਚੱਲਣ ਲੱਗਿਆ ਬਰੇਲੀ ਦਾ, ਉਹ ਦੁਬਾਰਾ ਤੋਂ ਹੁਣ ਕਾਰੀਗਰ ਇਸ ਲਾਈਨ ਦੇ ਵਿੱਚ ਵਾਪਿਸ ਆ ਰਹੇ ਨੇ।
ਥੋੜ੍ਹੀ ਜ਼ਿਆਦਾ ਹੈਗੀ ਡਿਮਾਂਡ ਪਹਿਲਾਂ ਨਾਲੋਂ, ਕਿਉਂਕਿ ਇਸ ਵਾਰ ਥੋੜ੍ਹੇ ਸੇ ਡਬਲ ਹੋ ਗਿਆ। ਇੱਕ ਵੈਲੈਂਟਾਈਨ ਡੇ ਵੀ ਆ ਗਿਆ ਤੇ ਬਸੰਤ ਪੰਚਮੀ ਵੀ ਆ, ਤੇ ਦੇਖ ਸਕਦੇ ਹੋ ਕਿ ਵੈਲੈਂਟਾਈਨ ਡੇ ਦੇ ਸਪੈਸ਼ਲ ਪਤੰਗ ਵੀ ਤਿਆਰ ਕਰ ਰਹੇ ਹਾਂ ਅਸੀਂ, ਕਿਉਂਕਿ ਅਸੀਂ ਇੱਥੇ ਖੁਦ ਵੀ ਤਿਆਰ ਕਰਦੇ ਹਾਂ ਪਤੰਗ।
ਤੇ ਲਵਰਸ ਲਈ ਸਪੈਸ਼ਲ ਜੋ ਪਤੰਗ ਨੇ ਉਹ ਬਣਵਾਏ ਜਾ ਰਹੇ ਨੇ ਇਸ ਵਾਰ। ਜੀ, ਧੰਦਾ ਇਸ ਵਾਰ ਵਧੀਆ ਹੋਣ ਦੀ ਉਮੀਦ ਹੈਗੀ ਆ। ਤੇ ਸਾਡੇ ਕੋਲ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਤੋਂ ਲੈ ਕੇ ਵੱਡਾ, ਜਿਹਦੇ ਕਿ ਲਗਾਈ ਅਸੀਂ 5 ਰੁਪਏ ਤੋਂ ਲੈ ਕੇ 5 ਰੁਪਏ ਸਟਾਰਟ ਹੋ ਜਾਂਦਾ ਹੈ। ਤੇ ਆਮ ਤੌਰ ਤੇ ਬਣੇ ਬਣਾਏ ਮਤਲਬ ਕਿ ਵੱਡੇ ਪਤੰਗ ਵੀ ਬਣਾਉਂਦੇ ਹਾਂ ਅਸੀਂ ਖੁਦ, ਤੇ ਉਹਦੀ ਜੋ ਤੁਸੀਂ ਲਗਾਓ ਕਿ 200 300 ਰੁਪਏ ਤੱਕ ਦਾ ਮਿਲ ਜਾਏਗਾ ਆਰਾਮ ਨਾਲ। ਹਾਂਜੀ, ਉਮੀਦ ਤਾਂ ਹੈ। ਤੇ ਬਾਕੀ ਵੈਲੈਂਟਾਈਨ ਦੇ ਕਰਕੇ ਸਪੈਸ਼ਲ ਆਰਡਰ ਵੀ ਨੇ ਜੋ, ਤੇ ਉਹਨਾਂ ਦੇ ਵਿੱਚ ਜ਼ਿਆਦਾ ਆਮਦਨੀ ਹੁੰਦੀ ਆ।